ਅਸੀਂ ਸਾਰੇ ਉਸ ਪਾਵਨ ਪਵਿੱਤਰ ਧਰਤੀ ਦੇ ਉੱਤੇ ਨਤਮਸਤਕ ਹੋਣ ਆਏ ਆ, ਜਿਹੜੀ ਧਰਤੀ ਸਿੱਖ ਇਤਿਹਾਸ ਨੂੰ ਬੜਾ ਵਧੀਆ ਤਰ੍ਹਾਂ ਦਰਸਾਉਂਦੀ ਆ ਕਿ ਸਿੱਖ ਇਤਿਹਾਸ ਸਿਰਫ ਕੁਰਬਾਨੀਆਂ ਦਾ ਹੀ ਨਹੀਂ, ਕੁਰਬਾਨੀਆਂ ਦੇ ਨਾਲ ਨਾਲ ਪਸ਼ਚਾਤਾਪ ਔਰ ਗੁਰੂ ਨਾਲ ਸੱਚਾ ਪਿਆਰ ਕਰਨ ਦਾ ਇੱਕ ਧਰਮ ਆ। ਕਦੀ ਕਦਾਈ ਹੋ ਜਾਂਦਾ ਆ ਕਿ ਅਸੀਂ ਮਨੁੱਖੀ ਜੀਵ ਆ, ਕਿਤੇ ਨਾ ਕਿਤੇ ਕੁਝ ਨਾ ਕੁਝ ਗਲਤੀਆਂ ਹੁੰਦੀਆਂ ਨੇ, ਅਸੀਂ ਗੁਰੂ ਤੋਂ ਬੇਮੁਖ ਹੁੰਦੇ ਆ। ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ 40 ਸਿੰਘ ਸਾਹਿਬ ਸ੍ਰੀ ਗੁਰੂ ਗੋਬਿੰਦ ਸਾਹਿਬ ਨੂੰ ਬੇਦਾਵਾ ਲਿਖ ਕੇ ਦੇ ਗਏ ਤੇ ਉਹਨਾਂ ਨੇ ਪਸ਼ਚਾਤਾਪ ਕੀਤਾ।